ਮਾਮਲਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਾਮਾ ਰਾਏ ਦਾ ਹੈ, ਜਿੱਥੇ ਦਰਜਣਾਂ ਪਿੰਡਾਂ ਨੂੰ ਜੋੜਨ ਵਾਲਾ ਪੁਲ ਟੁੱਟਿਆ। ਮੌਜੂਦ ਪਿੰਡ ਦੇ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, ਇਹ ਪੁਲ ਕਾਫੀ ਸਮਾਂ ਪੁਰਾਣਾ ਸੀ। ਪਹਿਲਾਂ ਹੀ ਇੱਕ ਵਾਰ ਇਸ ਵਿੱਚ ਦਰਾਰ ਪਈ ਸੀ, ਪਰ ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਪੁਲ ਦੇ ਉੱਤੇ ਟੋਲ ਪਲਾਜ਼ੇ ਤੋਂ ਬਚਣ ਲਈ ਹੈਵੀ ਟਰਾਲੇ ਤੋਂ ਉੱਤੋਂ ਲੰਘਦੇ ਨੇ ਤੇ ਰੇਤ ਨਾਲ ਭਰਿਆ ਟਿੱਪਰ ਅੱਜ ਵੀ ਜਦੋਂ ਇਸ ਉੱਤੇ ਦੀ ਲੰਘਣ ਲੱਗਾ ਤਾਂ ਪੁਲ ਟੁੱਟ ਗਿਆ ਤੇ ਪੂਰਨ ਤੌਰ ਤੇ ਆਵਾਜਾਈ ਬੰਦ ਰਹੀ। ਲੋਕਾਂ ਨੂੰ ਕਾਫੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਆਖਿਆ ਕਿ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਲਦੀ ਹੀ ਨਵਾਂ ਪੁਲ ਬਣਾ ਕੇ ਦਿੱਤਾ ਜਾਵੇ। ਨਹਿਰ ਵਿੱਚ ਪਾਣੀ ਵੀ ਜ਼ਿਆਦਾ ਛੱਡਿਆ ਹੋਇਆ, ਜਿਸ ਕਾਰਨ ਇਹ ਪੁਲ ਖਿਸਕ ਗਿਆ। ਸੋ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪਿੰਡ ਦੇ ਲੋਕਾਂ ਦੀ ਜ਼ੁਬਾਨੀ, ਜਿਨ੍ਹਾਂ ਵੱਲੋਂ ਮੀਡੀਆ ਕਰਮੀਆਂ ਦੇ ਨਾਲ ਗੱਲਬਾਤ ਸਾਂਝੀ ਕੀਤੀ ਗਈ ਹੈ ਉਸ ਪੁਲ ਦੀ ਜੋ ਦਰਜਣਾਂ ਪਿੰਡਾਂ ਨੂੰ ਜੋੜਦਾ ਹੈ।
ਹਾਂਜੀ ਬਾਬਾ ਜੀ, ਕੀ ਨਾਮ?
ਗੁਰਦੇਵ ਸਿੰਘ ਗੱਤਕਾ ਮਾਸਟਰ ਜੀ।
ਬਾਬਾ ਜੀ, ਇਹ ਜੋ ਪੁਲ ਟੁੱਟ ਗਿਆ, ਕਿੰਨੇ ਵਜੇ ਦੀ ਘਟਨਾ ਹੈ?
ਇਹ ਅੰਮ੍ਰਿਤ ਵੇਲੇ 4 ਵਜੇ ਦੀ ਘਟਨਾ ਜੀ।
ਤੇ ਬਾਬਾ ਜੀ, ਇਹ ਪਾਣੀ ਬਹੁਤ ਜ਼ਿਆਦਾ ਪਿੱਛੇ ਨਹਿਰ ਦੇ ਵਿੱਚ ਛੱਡੇਗਾ, ਉਹ ਵੀ ਕਾਰਨ ਲੱਗਦਾ ਇਸ ਦੇ ਵਿੱਚ?
ਵੇਖੋ ਜੀ, ਇਹ ਪੁਲ ਤੇ ਪਹਿਲਾਂ ਹੀ ਟੁੱਟਣ ਵਾਲਾ ਸੀਗਾ। ਇਹ ਥੱਲਿਓਂ ਇਹਦੀਆਂ ਬੁਰਜੀਆਂ ਨਿਕਲ ਗਈਆਂ ਵਾ ਤੇ ਹੁਣ ਪਾਣੀ ਦਾ ਜਿਹੜਾ ਵਾ ਉਹ ਵੇਖੋ ਕਿੰਨਾ ਤੇਜ਼ ਪਾਣੀ ਚੱਲਣ ਡਿਆ ਵਾ ਇਹਦਾ, ਜੋ ਥੱਲਿਓਂ ਇਹ ਜ਼ਿਆਦਾ ਕਮਜ਼ੋਰ ਹੋਣ ਕਰਕੇ ਇਹਦੇ ਉੱਤੋਂ ਹੀ ਉਹ ਟਰੱਕ ਵੱਡੇ ਲੰਘਦੇ ਆ, ਟੂਲ ਪਲਾਜ਼ੇ ਦਾ ਵਜਨ ਦਾ ਕਰਕੇ। ਇਹ ਵਜਨ ਵਾਲਾ ਟਰੱਕ ਵੇਖੋ ਇਹਦੀ ਲੰਘਿਆ ਵਾ ਰੇਤਾ ਵਾਲਾ ਤੇ ਉਹਨੇ ਪੁਲ ਸਾਰਾ ਢਾਹ ਦਿੱਤਾ ਵਾ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਪੁਲ ਜਿਹੜਾ ਵਾ ਬਣਾ ਕੇ ਸੰਗਤਾਂ ਨੂੰ ਦਿੱਤਾ ਜਾਵੇ ਜੀ।
ਬਾਬਾ ਜੀ, ਕਿੰਨਾ ਕੁ ਪੁਰਾਣਾ ਪੁਲ ਹੈ?
ਇਹ ਪੁਲ ਤੇ ਬਹੁਤ ਪੁਰਾਣਾ ਜੀ, ਸਾਡੀ ਸੰਭਾਲ ਤੋਂ ਪਹਿਲਾਂ ਦਾ ਜੀ।
ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਗਿਆ ਪਹਿਲਾਂ?
ਧਿਆਨ ਦਿੱਤਾ ਨਹੀਂ, ਜੇ ਦਿੱਤਾ ਹੁੰਦਾ ਤੇ ਵਾਹਿਗੁਰੂ ਬਣ ਜਾਣਾ ਸੀ ਉਹਨੂੰ। ਆਹ ਗੱਲ ਆ।
ਹੁਣ ਕੀ ਮੰਗ ਕਰਦੇ?
ਮੰਗ ਸਾਡੀ ਇਹੋ ਹੀ ਹੈ ਤੇ ਇੱਧਰ ਦੀ ਵੇਖੋ ਕਿੰਨੀਆਂ ਸਿੱਖ ਸੰਗਤਾਂ ਲੰਘ ਰਹੀਆਂ ਵਾ ਤੇ ਕਿੰਨੀ ਦਿੱਕਤ ਆ ਰਹੀ ਆ। ਵੇਖੋ ਟਰਾਲਾ ਲੰਘ ਰਿਹਾ ਵਾ, ਕਿੰਨੀ ਦਿੱਕਤ ਆ ਰਹੀ ਆ। ਹਾਂਜੀ, ਹੋਰ ਹੀ ਕਿਸੇ ਦਾ ਕੋਈ ਐਮਰਜੈਂਸੀ ਕੇਸ ਵੀ ਹੋ ਸਕਦਾ, ਕੋਈ ਲੰਘ ਸਕਦਾ ਐਂ ਦੀ। ਤੇ ਹੁਣ ਜੇ ਪੁਲ ਟੁੱਟਾ ਵਾ ਤੇ ਕਿਸੇ ਨੂੰ ਵਲ ਕੇ ਆਉਣਾ ਪੈਣਾ ਵਾ, ਕਿਸੇ ਦਾ ਕੋਈ ਮਰੀਜ਼ ਹੋ ਸਕਦਾ ਵਾ, ਕੋਈ ਐਮਰਜੈਂਸੀ ਕੇਸ ਹੋ ਸਕਦਾ ਵਾ। ਹਾਂਜੀ, ਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜੇ ਟੁੱਟ ਹੀ ਗਿਆ ਤੇ ਹੁਣ ਇਹਨੂੰ ਮਿੰਟੋ ਦਵਾ ਦਵ ਬਣਾਇਆ ਜਾਵੇ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਸਰ ਜੀ, ਗੁਰਦੇਵ ਸਿੰਘ।
ਤੇ ਵੀਰ ਜੀ, ਇਹ ਕਿੰਨੇ ਵਜੇ ਪੁਲ ਟੁੱਟਾ?
ਇਹ ਸਰ ਜੀ ਰਾਤ ਦਾ 4 ਵਜੇ ਟੁੱਟਾ ਜੀ।
ਤੇ ਜਿਵੇਂ ਵੀਰ ਜੀ ਦੱਸ ਰਹੇ ਸੀ ਕਿ ਕੋਈ ਟਰਾਲਾ ਲੰਘਿਆ, ਉਸ ਦੇ ਕਾਰਨ ਟੁੱਟਿਆ ਹਨਾ?
ਹਾਂਜੀ, ਹਾਂਜੀ।
ਤੇ ਆਏ ਦਿਨ ਇੱਧਰ ਦੀ ਟਰਾਲੇ ਲੰਘਦੇ?
ਹਾਂਜੀ, ਰੋਜ਼ ਲੰਘਦੇ ਭਾਜੀ। ਇੱਧਰ ਹੀ ਬੱਸਾਂ ਵੀ ਲੰਘਦੀਆਂ ਜੀ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਇਹ ਤਾਂ ਛੇਤੀ ਤੋਂ ਛੇਤੀ ਸਰ ਜੀ ਬਣਾਇਆ ਜਾਵੇ ਪੁਲ। ਇਹਦਾ ਸਰ ਜੀ ਨੀਂਹ ਪੱਥਰ ਵੀ ਰੱਖਿਆ ਵਾ ਕਾਫੀ ਚਿਰ ਦਾ।
ਕਿੰਨਾ ਟਾਈਮ ਹੋ ਗਿਆ?
ਸਰ ਜੀ, ਹੋ ਗਿਆ ਮਹੀਨਾ ਕੁ।
ਅੱਛਾ ਜੀ।
ਹਾਂਜੀ।
ਫਿਰ ਸ਼ੁਰੂ ਨਹੀਂ ਹੋਇਆ ਕੰਮ?
ਨਹੀਂ ਸਰ ਜੀ, ਸ਼ੁਰੂ ਨਹੀਂ ਹੋਇਆ।
ਤੇ ਹੁਣ ਕੀ ਮੰਗ ਕਰਦੇ ਕਿ ਕਿੰਨੇ ਜਲਦੀ ਬਣਾਇਆ?
ਇਹ ਸਰ ਜੀ ਛੇਤੀ ਤੋਂ ਛੇਤੀ, ਮਤਲਬ ਮਹੀਨੇ ਕੁ ਤਾਈਂ ਬਣ ਜਾਵੇ।
ਹੁਣ ਆਵਾਜਾਈ ਸਾਰੀ ਬੰਦ ਹੋ ਗਈ?
ਹਾਂਜੀ, ਜਦ ਉਹ ਸ਼ਹਿਰ ਨੂੰ ਵੀ ਬੱਸ ਜਾਣ ਵਾਲੇ ਬੰਦ ਹੋ ਗਈਆਂ। ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਤੜਕੇ ਦੀ 4 ਵਜੇ ਦੀ ਗੱਡੀ ਡਿੱਗੀ ਜਾਮਰ ਵਾਲੇ ਪੁਲ ਤੇ। ਪੁਲ ਅੱਗੇ ਪੁਲ ਦੀ ਹਾਲਤ ਬਹੁਤ ਮਾੜੀ ਸੀ ਤੇ ਕਿਸੇ ਨੇ ਸਾਡੀ ਸਾਰ ਨਹੀਂ ਲਈ, ਤੇ ਹੁਣ 4 ਵਜੇ ਦੀ ਗੱਡੀ ਡਿੱਗੀ ਆ ਤੇ ਹੁਣ ਨਿਕਲੀ ਆ, ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਤੇ ਪੁਲ ਸਾਰਾ ਬੰਦ ਹੋ ਗਿਆ, ਡਿੱਗ ਪਿਆ ਫਿਰ ਯਾਨੀ ਕਿ।
ਪੁਲ ਸਾਰਾ ਬੰਦ ਹੋ ਗਿਆ।
ਤੇ ਪ੍ਰਸ਼ਾਸਨ ਦਾ, ਇਹਦਾ ਮਹਿਕਮੇ ਦਾ ਕੋਈ ਵੀ ਬੰਦੇ ਨੇ ਆ ਕੇ ਸਾਡਾ ਤੇ ਪਤਾ ਲਿਆ ਜਾਮਰਾ ਦਾ ਪਿੰਡ ਦਾ ਅਜੇ ਤੱਕ ਆ ਕੇ।
ਇਹ 8-10 ਪਿੰਡ ਜਿਹੜੇ ਲਿੰਕ ਕਰਦਾ।
8-10 ਪਿੰਡ ਦਾ ਲਿੰਕ ਆ, ਕੋਈ ਬੱਸ ਗੱਡੀ ਨਹੀਂ, ਮੋਟਰਸਾਈਕਲ ਲੰਘਣ ਦੇ ਇਕੱਲੇ।
ਮੇਨ ਰੋਡ ਹੈ Tarn Taran.
ਮੇਨ ਰੋਡ Tarn Taran ਜਾਂਦਾ ਸਿਰੋਂ ਵੱਲ ਨੂੰ, ਤੇ ਬਹੁਤ ਪਰੇਸ਼ਾਨੀ ਸਾਨੂੰ, ਤੇ ਸਾਡੀ ਸਾਰ ਲਈ ਜਾਵੇ।
ਗੱਡੀ ਵਿਖਾ ਦੇ, ਗੱਡੀਆਂ ਵਿਖਾ ਦੇ।